ਲੈ ਵੀ ਮਿੱਤਰੋ, ਚੱਲ ਪਿਆ। ਆ ਤਾਂ ਟੇਢਾ ਕਰਤਾ ਫੇਰ ਵੀਰ ਨੇ ਲੱਗਦਾ ਕੰਮ ਲਿਆ ਕੇ। ਆ ਨਾਲ ਬਈ ਇਧਰ ਚਿੱਟੀ ਹੁੱਡੀ ਵਾਲੇ ਦਾ ਵੀ ਕਹਿੰਦੇ ਮਿੱਤਰੋ ਪੂਰਾ ਜ਼ੋਰ ਲੱਗਿਆ ਪਿਆ। ਤਿੰਨ ਤੁਰਨ ਵੇਲੇ ਕਹਿੰਦੇ ਜਾਨ ਨਿਕਲ ਜਾਂਦੀ ਹੈ ਕਿਨਾਂ ਦਾ ਟਰੈਕਟਰ ਦੀ ਜਮਾ।
ਚੱਲ ਬਾਈ, ਕਰਾਤਾ ਬੇਇੱਜ਼ਤੀ ਨਾ ਕਰਾ ਦੀ ਕਿਤੇ।
ਚੱਲ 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 ਚੱਲ, ਫੜ ਗਿਆ, ਫੜ ਗਿਆ ਚੱਕਰ, ਫੜ ਗਿਆ ਚੱਕਰ, ਫੜ ਗਿਆ, ਫੜ ਗਿਆ, ਫੜ ਗਿਆ ਚੱਕਰ। ਹੁਣ ਲਾਇਆ ਗੇਅਰ ਵੱਡਾ, ਹੁਣ ਲਾਇਆ ਕਹਿੰਦੇ ਗੇਅਰ ਵੱਡਾ ਬਾਈ ਨੇ। ਬਾਜਾਂ ਹੀ ਬਾਹਲੀਆਂ ਬੜੀਆਂ ਕਰੀ ਜਾਂਦਾ ਇੱਥੇ। ਕੰਮ ਟੇਢਾ ਹੋ ਗਿਆ ਇੱਧਰ, ਅੱਧੇ ਰੋੜੇ ਵਾਲਾ ਦੰਦ ਕੱਢਦਾ ਹੁੰਦਾ।
ਔਖਾ ਹੋ ਗਿਆ ਕੰਮ।
ਕਹਿੰਦਾ ਸੁਖਮਨ ਫਿੱਟ ਹੋਇਆ ਫਿਰਦਾ, ਕਹਿੰਦਾ ਕੰਮ ਟੇਢਾ ਹੋ ਗਿਆ ਹਨਾ। ਕੀ ਰਿਵਿਊ ਹੈ ਇਹਦੇ ਬਾਰੇ?
ਨਹੀਂ, ਸੈਟਿੰਗ ਨਹੀਂ ਕੀਤੀ ਹੋਈ।
ਸੈਟਿੰਗ ਨਹੀਂ ਕੀਤੀ ਹਜੇ। ਹੁੱਡੀ ਵਾਲਾ ਬਾਈ ਕਹਿੰਦੇ ਜ਼ੋਰ ਤਾਂ ਬਹੁਤ ਲਾ ਗਿਆ, ਗੱਲ ਕਰ ਕਹਿੰਦੇ ਗੱਲ ਬਣੀ ਨਹੀਂ, ਚੱਕਰ ਹੀ ਨਹੀਂ ਫੜਦਾ।
Holland ਦਾ ਨਹੀਂ ਇੰਨਾ ਮਰਦਾ ਹੀ ਨਹੀਂਗਾ।
Holland ਦਾ ਯਾਰ ਗੱਲ ਹੈਗੀ ਆ, ਟਰਾਲੀ ਤੇ ਲਿਜਾਂਦਾ ਜਹਾਜ਼ ਵਾਂਗੂ। ਪਰ ਜੇ ਪਹਿਲੇ ਚੱਕਰ ਦੀ ਚਾਲ ਇੱਥੇ ਜਾ ਕੇ ਗੇਅਰ, ਇੱਥੇ ਆ ਕੇ ਕਹਿੰਦੇ ਗੇਅਰ ਲੱਗਦਾ, ਇੱਥੇ ਆ ਕੇ ਗੇਅਰ ਲਾਉਂਦੇ ਆ ਉੱਡਣਾ।
ਚੱਲ ਝੋਟਿਆ। ਹਾਂ, ਇੱਥੋਂ ਕੱਢੂ ਪਾਣਾ ਗੇਅਰ ਯਾਰ, ਪੱਟ ਕੇ ਮਾਰਿਆ ਨਾ ਜਦੋਂ ਉਦੋਂ ਫੜਦਾ ਪੈਕਅਪ।
ਦੇਖੀ ਕਿਤੇ ਬਾਈ ਓਏ, ਦੇਖੀ ਕਿਤੇ, ਦੇਖੀ ਕਿਤੇ ਦੱਬਦੀ ਨਾ ਘੋੜਾ ਬੰਦੂਕ ਦਾ, ਮੈਨੂੰ ਲੱਗਦਾ ਦੱਬ ਲਿਆ, ਦੱਬ ਲਿਆ, ਦੱਬ ਲਿਆ, ਦੱਬ ਲਿਆ, ਘੋੜਾ ਦੱਬ ਲਿਆ। ਚੱਲ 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 ਉਹ ਬਾਈ, ਚੱਲ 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 ਬਾਈ। ਬਾਈ ਦੇਖੀ ਕਿਤੇ ਖੜਾ ਕੀ ਸੈਟਿੰਗ ਕਰੀ ਜਾਂਦਾ। ਇਹਦਾ ਕਹਿੰਦੇ ਰਾਹ 'ਚ ਹੀ ਖੜ ਗਈ ਗੱਡੀ। ਇਹਦਾ ਕੰਮ ਟੇਢਾ ਹੋ ਗਿਆ ਲੱਗਦਾ, ਟੇਢਾ ਹੋ ਗਿਆ। ਇੱਧਰ ਜੇਸੀਬੀ ਵਾਲੇ ਬਾਈ ਨੇ ਕਹਿੰਦੇ ਗੇਅਰ ਉਹਦੀ ਮਾਰ ਲਿਆ, ਕਹਿੰਦਾ ਲੋੜ ਪੈ ਗਈ। ਤੇ ਕਹਿੰਦੇ ਮੁਕਾਬਲਾ ਕਹਿੰਦੇ ਟਰੈਕਟਰਾਂ ਦਾ ਤੇ ਜ਼ੋਰ ਜੇਸੀਬੀ ਦਾ ਲਵਾਈ ਜਾਂਦੇ ਆ।
ਮੈਨੂੰ ਤਾਂ ਉਹਨੇ ਟਰੈਕਟਰ ਨਹੀਂ ਤੁਰੇ ਜਿੰਨਾ ਜੇਸੀਬੀ ਨੇ ਤੇਲ
ਔਰ ਇਧਰਲੇ ਪਾਸੇ ਕਹਿੰਦੇ ਹੋਰ ਚਾਪਟਾ ਕਰਨ ਫੇਰ ਆ ਗਿਆ। ਚੱਲ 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 ਚੱਲ, ਕੇਰਾਂ ਦਾ ਧੱਕਦਾ ਧੱਕਦਾ ਧੱਕਦਾ। ਜੇਸੀਬੀ ਵੀ ਇੱਧਰ ਵੀਰ ਕਹਿੰਦਾ ਮਗਰੀ ਲੈ ਕੇ ਜਾਊਂ, ਜਿੱਥੇ ਖੜ ਗਿਆ ਉੱਥੇ ਹੀ ਉਹ ਚਲਾ ਦੇਣੀ ਆ।
ਤੋਂ ਬਾਅਦ ਕਹਿੰਦੇ 55 ਵਾ ਭੈਣਾ ਟੋਚਨ ਤੇ 855 ਦੇ ਬਣਿਆ ਪੜਾਕੇ ਮਿੱਤਰੋ। Holland ਕਰੋ ਚੈੱਕ ਪਹਿਲਾਂ ਤਾਂ ਤੁਸੀਂ। ਕਹਿੰਦੇ ਮਿੱਤਰੋ ਸਪੈਸ਼ਲ ਐਡੀਸ਼ਨ, ਸਪੈਸ਼ਲ ਐਡੀਸ਼ਨ ਹੀ ਆ ਇਹਦੇ ਚ। ਕਹਿੰਦੇ ਗੱਲਾਂ ਬਾਤਾਂ ਉਹ ਕਿੱਥੇ ਆ? ਆ ਤਾਂ ਟੇਢਾ ਕਰਤਾ ਫੇਰ ਵੀਰ ਨੇ ਲੱਗਦਾ ਕੰਮ ਲਿਆ ਕੇ। ਚੱਲ ਦੱਬਲਾ ਹੁਣ ਤਾਂ, ਦੱਬਲਾ ਹੁਣ ਤਾਂ, ਆ ਗਈ ਬੈਰਨ ਮਗਰ। ਹੁਣ ਤਾਂ ਟਪਾਈ ਦੇਣਾ ਇਹਨੇ, ਟਪਾਈ ਦੇਣਾ, ਟਪਾਈ ਦੇਣਾ। ਚਲੋ ਜੀ।
ਓਏ 855 ਦੀ ਬਣਾ, 855 ਦੇ ਫੈਨ ਬਹੁਤ ਆ।